ਤਾਂ ਇਸ ਦੇ ਨਾਲ ਹੀ ਸਭ ਤੋਂ ਵੱਡੀ ਅਪਡੇਟ ਦਾ ਰੁਖ ਕਰਦੇ ਹਾਂ। ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਦੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੁਣ ਸਾਹਮਣੇ ਆਉਣ ਲੱਗੇ ਨੇ ਹੌਲੀ ਹੌਲੀ ਕਰਕੇ। ਸੂਤਰਾਂ ਦੇ ਹਿਸਾਬ ਦੇ ਨਾਲ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਜੋ ਚੀਜ਼ਾਂ ਸਾਹਮਣੇ ਆਈਆਂ ਨੇ, ਬੇਹੱਦ ਹੈਰਾਨੀਜਨਕ ਤੇ ਚਿੰਤਾ ਦਾ ਵਿਸ਼ਾ ਬਣਨਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਜੋ ਖੁਲਾਸਾ ਹੋਇਆ ਕਿ ਰਬੜ ਦੀ ਗੋਲੀ ਨਾਲ ਨਹੀਂ ਬਲਕਿ ਇੱਕ ਧਾਤ ਦੇ ਛਰਰੇ ਮਿਲੇ ਨੇ। ਸ਼ੁਭਕਰਨ ਦੇ ਸਿਰ ਦੇ ਵਿੱਚੋਂ ਇੱਕ ਧਾਤ ਦੇ ਛਰਰੇ ਮਿਲੇ ਨੇ। ਰਬੜ ਦੀ ਗੋਲੀ ਦੇ ਨਾਲ ਸ਼ੁਭਕਰਨ ਦੀ ਮੌਤ ਨਹੀਂ ਹੋਈ, ਸੋਰਸਸ ਜਾਣਕਾਰੀ ਸਾਂਝੀ ਕਰ ਰਹੇ ਨੇ। ਰਬੜ ਦੀ ਗੋਲੀ ਦੇ ਵਿੱਚ ਧਾਤ ਦੇ ਛਰਰੇ ਨਹੀਂ ਹੁੰਦੇ। 29 ਫਰਵਰੀ ਨੂੰ ਸ਼ੁਭਕਰਨ ਦਾ ਪੋਸਟਮਾਰਟਮ ਹੋਇਆ ਸੀ। ਜਨਤਕ ਨਹੀਂ ਹੋਈ ਸ਼ੁਭਕਰਨ ਦੀ ਹਲੇ ਤੱਕ ਹਾਲਾਂਕਿ ਪੋਸਟਮਾਰਟਮ ਰਿਪੋਰਟ। ਤਾਂ ਜੋ ਸੋਰਸਸ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ 29 ਫਰਵਰੀ ਨੂੰ ਜੋ ਸ਼ੁਭਕਰਨ ਦਾ ਪੋਸਟਮਾਰਟਮ ਹੋਇਆ ਸੀ, ਉਸ ਦੇ ਵਿੱਚ ਬੇਹੱਦ ਹੈਰਾਨੀਜਨਕ ਜਿਹੜੇ ਨੇ ਰਿਪੋਰਟ ਦੇ ਵਿੱਚ ਖੁਲਾਸੇ ਦੇਖਣ ਨੂੰ ਮਿਲੇ ਨੇ। ਖਨੌਰੀ ਬਾਰਡਰ ਤੇ ਕਿਸਾਨ ਆਗੂ ਸ਼ੁਭਕਰਨ ਸਿੰਘ ਦੀ ਜਾਨ ਗਈ ਸੀ। ਜਨਤਕ ਨਹੀਂ ਹੋਈ ਹਲੇ ਤੱਕ ਸ਼ੁਭਕਰਨ ਦੀ ਪੋਸਟਮਾਰਟਮ ਰਿਪੋਰਟ। ਜੇਕਰ ਰਬੜ ਦੀ ਗੋਲੀ ਦੇ ਵਿੱਚ ਜਿਹੜੇ ਆ ਅਜਿਹੇ ਧਾਤ ਦੇ ਛਰਰੇ ਨਹੀਂ ਪਾਏ ਜਾ ਰਹੇ, ਤਾਂ ਫਿਰ ਆਖਿਰ ਕਿਹੜੀ ਗੋਲੀ ਦੇ ਨਾਲ ਸ਼ੁਭਕਰਨ ਦੀ ਮੌਤ ਹੋਈ ਹੈ, ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਉੱਥੇ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਵਿਸ਼ੇਸ਼ ਤੌਰ ਤੇ ਕਿ 315 ਬੋਰ ਦੀ ਗੋਲੀ ਜਿਹੜੀ ਹੈ ਉਹ ਸ਼ੁਭਕਰਨ ਨੂੰ ਲੱਗੀ ਹੈ। ਹਾਲਾਂਕਿ ਅਜੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕੁਝ ਕਲੀਅਰ ਨਹੀਂ ਹੋਇਆ ਕਿ ਐਕਚੁਅਲ ਦੇ ਵਿੱਚ ਫੈਕਟ ਕੀ ਨੇ। ਸੋਰਸਿਸ ਜਾਣਕਾਰੀ ਸਾਂਝੀ ਕਰ ਰਹੇ ਨੇ, ਉਸ ਦੇ ਹਿਸਾਬ ਦੇ ਨਾਲ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਜਿਹੜੀ ਧਾਤ ਦੇ ਛਰਰੇ ਦੇਖੇ ਗਏ ਨੇ ਸ਼ੁਭਕਰਨ ਸਿੰਘ ਦੇ ਸਿਰ ਦੇ ਵਿੱਚੋਂ, ਉਹ ਰਬੜ ਦੀ ਗੋਲੀ ਦੇ ਨਹੀਂ ਨੇ।
ਆ ਨੌਜਵਾਨ ਬੱਚਾ ਸਾਡਾ ਸ਼ੁਭਮ, ਉਹਦੇ ਪੋਸਟਮਾਰਟਮ ਤੋਂ ਸਾਫ਼ ਨਜ਼ਰ ਆ ਗਿਆ ਗੋਲੀ ਨਾਲ ਮੌਤ ਹੋਈ। ਅਜੇ ਤੱਕ FIR ਤਹਿਕੀਕਾਤ ਤੇ ਚਾਹੁੰਦੇ ਨੇ ਕਿ ਹਰਿਆਣੇ ਨੂੰ ਚਲੀ ਜੇ, ਸਾਡੇ ਕੋਲ ਰਹੀ ਕੋਈ ਨਹੀਂ। ਤਾਂ ਕਿਸੇ ਪਾਸੇ ਵੀ ਕੋਈ ਵਰਗ ਜਿਹੜਾ ਇਹਨਾਂ ਤੋਂ ਸੈਟੀਸਫਾਈ।